ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਜੀਵਨ ਗਾਥਾ ਦਾ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਇਆ ਹਾਂ। ਪਿਛਲੇ ਅਧਿਆਇ ਦੇ ਵਿੱਚ ਤੁਸੀਂ ਸ਼ਰਵਣ ਕੀਤਾ ਹੈ ਕਿ ਕਿਵੇਂ ਗੁਰੂ ਹਰ ਰਾਏ ਸਾਹਿਬ ਜੀ ਨੇ ਆਪਣੇ ਵੱਡੇ ਪੁੱਤਰ ਬਾਬਾ ਰਾਮ ਰਾਏ ਨੂੰ ਔਰੰਗਜ਼ੇਬ ਦੇ ਦਰਬਾਰ ਵਿੱਚ ਗੁਰੂ ਘਰ ਦਾ ਪੱਖ ਰੱਖਣ ਵਾਸਤੇ ਭੇਜਿਆ, ਪਰ ਉੱਥੇ ਜਾ ਕੇ ਬਾਬਾ ਰਾਮ ਰਾਏ ਨੇ ਕਰਾਮਾਤਾਂ ਵਿਖਾਈਆਂ, ਗੁਰੂ ਘਰ ਦਾ ਸਿਧਾਂਤ ਤੋੜਿਆ, ਮਰਿਆਦਾ ਤੋੜੀ, ਤਾਂ ਗੁਰੂ ਹਰ ਰਾਏ ਸਾਹਿਬ ਜੀ ਨੇ ਉਸ ਨੂੰ ਦੁਤਕਾਰ ਦਿੱਤਾ ਏ, ਗੁਰੂ ਘਰ ਦੇ ਵਿੱਚੋਂ ਛੇਕ ਦਿੱਤਾ ਏ ਤੇ ਹੁਕਮ ਕੀਤਾ ਕਿ ਜਿੱਧਰ ਨੂੰ ਮੂੰਹ ਆਵੇ ਉਧਰ ਨੂੰ ਚਲਿਆ ਜਾ। ਗੁਰੂ ਹਰ ਰਾਏ ਸੱਚੇ ਪਾਤਸ਼ਾਹ ਜੀ ਨੇ ਜਦੋਂ ਉਸ ਨੂੰ ਗੁਰੂ ਘਰ ਦੇ ਨਾਲੋਂ ਉਸ ਦਾ ਨਾਤਾ ਤੋੜਿਆ ਏ, ਤਾਂ ਫਿਰ ਮਨ ਦੇ ਵਿੱਚ ਪਾਤਸ਼ਾਹ ਜੀ ਨੇ ਉਸ ਸਮੇਂ ਵਿਚਾਰ ਕੀਤੀ ਏ ਕਿ ਕਿਉਂ ਨਾ ਗੁਰਗੱਦੀ ਹੁਣ ਛੋਟੇ ਪੁੱਤਰ ਹਰਕ੍ਰਿਸ਼ਨ ਨੂੰ ਦੇ ਦਿੱਤੀ ਜਾਵੇ। ਕਿਉਂ ਹਰਕ੍ਰਿਸ਼ਨ ਨੂੰ ਗੱਦੀ ਦੇਣ ਦਾ ਮਨ ਦੇ ਵਿੱਚ ਵਿਚਾਰ ਆਇਆ ਏ? ਕਿਉਂਕਿ ਰਾਮ ਰਾਏ ਦਿੱਲੀ ਦਰਬਾਰ ਦਾ ਗੁਲਾਮ ਹੋ ਗਿਆ ਏ, ਉਹਦਾ ਤਾਬੇਦਾਰ ਹੋ ਗਿਆ ਏ, ਉਹਨਾਂ ਦੇ ਅਨੁਸਾਰ ਚੱਲਣ ਲੱਗ ਪਿਆ ਏ। ਸੋ ਗੁਰੂ ਘਰ ਦੀ ਸ਼ੁਰੂ ਤੋਂ ਹੀ ਰੀਤ ਚਲੀ ਆਈ ਆ ਦਿੱਲੀ ਦੇ ਦਰਬਾਰ ਨੂੰ ਨੋਕ ਤੇ ਰੱਖ ਕੇ ਚੱਲਣਾ। ਤਾਂ ਬਾਬਾ ਰਾਮ ਰਾਏ ਨੂੰ ਜਦੋਂ ਛੇਕ ਦਿੱਤਾ ਪੰਥ ਦੇ ਵਿੱਚੋਂ, ਗੁਰੂ ਹਰ ਰਾਏ ਸਾਹਿਬ ਜੀ ਨੇ ਮਨ ਦੇ ਵਿੱਚ ਵਿਚਾਰ ਕਰ ਲਈ ਏ ਕਿ ਗੁਰਗੱਦੀ ਹੁਣ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਦੇ ਦੇਣੀ ਆ, ਕਿਉਂਕਿ ਰਾਮ ਰਾਏ ਦਿੱਲੀ ਦਾ ਤਾਬੇਦਾਰ ਹੋ ਗਿਆ ਸੀ, ਦਿੱਲੀ ਦਾ ਬਣ ਕੇ ਰਹਿ ਗਿਆ ਸੀ। ਤੇ ਗੁਰੂ ਹਰ ਰਾਏ ਸਾਹਿਬ ਜੀ ਨੇ ਦੇਖਿਆ ਕਿ ਜਿਸ ਨੇ ਜਗਤ ਨੂੰ ਰਾਹ ਦੱਸਣਾ ਹੈ, ਜੋ ਜ਼ੁਲਮ ਵਿੱਚ ਪਿਸ ਰਹੀ ਲੋਕਾਈ ਦਾ ਜਿਸ ਨੇ ਅਗਵਾਈ ਕਰਨੀ ਹੈ, ਜਿਸ ਨੇ ਗੁਰੂ ਨਾਨਕ ਦੇ ਰਸਤੇ ਦਾ ਪਾਂਧੀ ਬਣ ਕੇ ਵਿਚਰਨਾ ਹੈ, ਜੇ ਉਹੀ ਖੁਸ਼ਾਮਦੀ, ਲਾਲਚੀ, ਡਰਪੋਕ, ਕਾਇਰ ਅਤੇ ਦਿੱਲੀ ਪਿੱਛੇ ਤੁਰਨ ਵਾਲਾ ਬਣ ਗਿਆ, ਤਾਂ ਉਹ ਸਿੱਖਾਂ ਦੇ ਵਿੱਚ ਨਿਡਰਤਾ ਤੇ ਸਾਹਸ ਕਿਸ ਤਰ੍ਹਾਂ ਭਰੇਗਾ? ਕਿਉਂਕਿ ਦਿੱਲੀ ਦਰਬਾਰ ਸ਼ੁਰੂ ਤੋਂ ਹੀ ਆਮ ਲੋਕਾਂ ਤੇ ਜ਼ੁਲਮ ਕਰਦਾ ਆਈ ਹੈ ਤੇ ਲੋਕਾਂ ਦੇ ਉੱਤੇ ਕਈ ਤਰ੍ਹਾਂ ਦੀ ਉਹਨਾਂ ਨੇ ਤਸੀਹੇ ਦਿੱਤੇ ਨੇ। ਸੋ ਗੁਰੂ ਪਾਤਸ਼ਾਹ ਨੇ ਜਦੋਂ ਇਹ ਮਨ ਦੇ ਵਿੱਚ ਵਿਚਾਰ ਬਣਾ ਲਿਆ ਕਿ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੂੰ ਹੁਣ ਗੁਰਗੱਦੀ ਦੀ ਅਗਵਾਈ ਦੇਣੀ ਹੈ। ਤਾਂ ਰਾਮ ਰਾਏ ਨੇ ਜਾ ਕੇ ਫਿਰ ਉਸ ਸਮੇਂ ਔਰੰਗਜ਼ੇਬ ਦੇ ਨਾਲ ਗੱਲ ਕੀਤੀ ਆ। ਕਹਿਣ ਲੱਗਾ, ਬਾਦਸ਼ਾਹ, ਮੈਨੂੰ ਗੁਰਗੱਦੀ ਨਹੀਂ ਮਿਲਣੀ, ਕਿਉਂਕਿ ਹੱਕ ਮੇਰਾ ਹੈ, ਪਰ ਹੁਣ ਮੇਰੇ ਪਿਤਾ ਹਰ ਰਾਏ ਜੀ ਮੇਰੇ ਛੋਟੇ ਭਰਾ ਨੂੰ ਗੁਰਗੱਦੀ ਤੇ ਬਿਰਾਜਮਾਨ ਕਰਨਾ ਚਾਹੁੰਦੇ ਨੇ। ਔਰੰਗਜ਼ੇਬ ਨੇ ਪੁੱਛਿਆ, ਕੀ ਕਾਰਨ ਹੈ? ਤਾਂ ਰਾਮ ਰਾਏ ਕਹਿਣ ਲੱਗਾ ਔਰੰਗਜ਼ੇਬ ਨੂੰ, ਜਿਉ ਜਿਉ ਤੁਮ ਫਰਮਾਇਸ਼ ਕੀਨਸ, ਅਜਮਤ ਬਲ ਤੇ ਹਮ ਕਰ ਦੀਨਸ, ਪਿਤਾ ਸਮੀਪ ਜਾਤ ਸੁਧ ਸਾਰੀ, ਤਿਨਹੁ ਬਾਤ ਨਹਿ ਨਿੱਕੀ ਵਿਚਾਰੀ। ਹੁਣ ਪਿਤਾ ਨੇ ਜਦੋਂ ਮੈਂ ਤੈਨੂੰ ਕਰਾਮਾਤਾਂ ਦਿਖਾਈਆਂ ਨੇ, ਪਿਤਾ ਨੇ ਮੈਨੂੰ ਹੁਣ ਠੁਕਰਾ ਦਿੱਤਾ ਹੈ। ਔਰੰਗਜ਼ੇਬ ਨੇ ਇੱਕ ਵੱਡੀ ਜਾਇਦਾਦ ਦਿੱਤੀ ਹੈ ਦੂਣ ਦੇ ਇਲਾਕੇ ਦੇ ਵਿੱਚ, ਜਿਹਨੂੰ ਹੁਣ ਅੱਜ ਕੱਲ੍ਹ ਦੇਹਰਾਦੂਨ ਕਿਹਾ ਜਾਂਦਾ ਹੈ। ਦੇਹਰਾਦੂਨ ਦੇ ਵਿੱਚ ਬਾਬਾ ਰਾਮ ਰਾਏ ਫਿਰ ਆਪ ਗੁਰੂ ਬਣ ਕੇ ਵਿਚਰਨ ਲੱਗ ਪਿਆ ਹੈ। ਜਿਨ੍ਹਾਂ ਲੋਕਾਂ ਨੇ ਰਾਮ ਰਾਏ ਦੀਆਂ ਕਰਾਮਾਤਾਂ ਦੇਖੀਆਂ ਸਨ, ਉਹ ਲੋਕ ਹੁਣ ਰਾਮ ਰਾਏ ਦੇ ਨਾਲ ਜੁੜ ਗਏ ਨੇ। ਪਰ ਜਿਹੜੇ ਗੁਰੂ ਘਰ ਦੀ ਅਜ਼ਮਤ ਨੂੰ ਜਾਣਦੇ ਨੇ, ਉਹਨਾਂ ਨੇ ਗੁਰੂ ਸਾਹਿਬ ਦਾ ਹੁਕਮ ਮੰਨਿਆ ਹੈ, ਕਿਉਂਕਿ ਗੁਰੂ ਸਾਹਿਬ ਨੇ ਹੁਕਮ ਕਰ ਦਿੱਤਾ ਸੀ ਕਿ ਅੱਜ ਤੋਂ ਬਾਅਦ ਕੋਈ ਵੀ ਸੱਚਾ ਸਿੱਖ ਰਾਮ ਰਾਏ ਦੇ ਨੂੰ ਮੂੰਹ ਨਹੀਂ ਲਾਏਗਾ ਤੇ ਨਾ ਹੀ ਉਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਮਿਲਵਰਤਨ ਰੱਖੇਗਾ। ਜਿਸ ਕਰਕੇ ਅੱਜ ਤੱਕ ਸਿੱਖਾਂ ਨੂੰ ਜਦੋਂ ਅੰਮ੍ਰਿਤ ਦੀ ਦਾਤ ਦਿੱਤੀ ਜਾਂਦੀ ਹੈ ਤਾਂ ਉਹਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਹੁਕਮ ਕੀਤਾ ਜਾਂਦਾ ਹੈ ਕਿ ਰਾਮ ਰਾਈਏ ਤੇ ਧੀਰ ਮੱਲੀਏ ਤੇ ਵਡਭਾਗੀਆਂ ਦੇ ਨਾਲ ਨਹੀਂ ਮਿਲਣਾ। ਸੋ ਹਰ ਰਾਏ ਸਾਹਿਬ ਜੀ ਨੇ ਜਦੋਂ ਰਾਮ ਰਾਏ ਨੂੰ ਦੁਤਕਾਰਿਆ, ਗੁਰਗੱਦੀ ਜਿਹੜੀ ਆ ਹੁਣ ਫੈਸਲਾ ਕਰ ਰਿਹਾ ਏ ਕਿ ਛੋਟੇ ਪੁੱਤਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਦੇਣੀ ਹੈ। ਪ੍ਰੋਫੈਸਰ ਸਾਹਿਬ Singh ਜੀ ਲਿਖਦੇ ਨੇ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਉਮਰ ਉਸ ਸਮੇਂ 5 ਸਾਲ ਤੇ 3 ਮਹੀਨੇ ਦੀ ਸੀ, ਜਦੋਂ ਉਹਨਾਂ ਨੂੰ ਗੁਰਗੱਦੀ ਦੇ ਉੱਤੇ ਬਿਠਾਇਆ ਗਿਆ ਹੈ। ਗੁਰਗੱਦੀ ਉੱਤੇ ਬਿਠਾਉਣ ਸਮੇਂ ਜਿਹੜੀ ਉਸ ਸਮੇਂ ਦੀ ਰਸਮ ਸੀ, ਉਹਦੇ ਵਿੱਚ ਗੁਰੂ ਹਰ ਰਾਏ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਦੇ ਪੜਪੋਤੇ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਕੀਤਾ ਹੈ ਕਿ ਗੁਰਿਆਈ ਦੀ ਰਸਮ ਦੀਆਂ ਸਾਰੀਆਂ ਵਸਤਾਂ ਲੈ ਆਈਆਂ ਜਾਣ। ਅੰਮ੍ਰਿਤ ਵੇਲੇ ਆਸਾ ਕੀ ਵਾਰ ਦੇ ਭੋਗ ਪਏ ਨੇ। ਭੋਗ ਪੈਣ ਤੋਂ ਭਰੇ ਪੰਡਾਲ ਦੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰਗੱਦੀ ਤੇ ਬਿਠਾ ਦਿੱਤਾ ਗਿਆ ਹੈ। ਮੈਂ ਫਿਰ ਬੇਨਤੀ ਕਰਾਂ, ਸਤਿਕਾਰ ਵਜੋਂ ਗੁਰੂ ਸ਼ਬਦ ਉਹਨਾਂ ਦੇ ਨਾਮ ਨਾਲ ਲਗਾ ਰਹੇ ਹਾਂ, ਜਦੋਂ ਕਿ ਗੁਰੂ ਸ਼ਬਦ ਗੁਰਗੱਦੀ ਤੇ ਬੈਠਣ ਤੋਂ ਬਾਅਦ ਹੀ ਲੱਗਦਾ ਹੈ। ਸੋ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੂੰ ਗੁਰਗੱਦੀ ਦੇ ਉੱਤੇ ਬਿਠਾਇਆ।
ਬਾਬਾ ਬੁੱਢਾ ਜੀ ਦੇ ਪੜਪੋਤੇ ਬਾਬਾ ਗੁਰਦਿੱਤਾ ਜੀ ਨੇ ਗੁਰਿਆਈ ਦੀ ਰਸਮ ਨਿਭਾਈ ਹੈ। ਉਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੀ, ਵਧਾਈਆਂ ਦਿੱਤੀਆਂ ਤੇ ਵੱਡੇ ਭਰਾਤਾ ਬਾਬਾ ਰਾਮ ਰਾਏ ਨੇ ਫਿਰ ਗੋਂਦਾਂ ਗੁੰਦਣੀਆਂ ਸ਼ੁਰੂ ਕਰ ਦਿੱਤੀਆਂ। ਜਿਸ ਤਰ੍ਹਾਂ ਬਾਬਾ ਧੀਰਮਲ ਨੇ, ਜੋ ਉਹਨਾਂ ਦੇ ਤਾਇਆ ਜੀ ਲੱਗਦੇ ਸਨ, ਜਿਵੇਂ ਉਹਨਾਂ ਨੇ ਗੁਰਗੱਦੀ ਲੈਣ ਲਈ ਗੋਂਦਾਂ ਗੁੰਦੀਆਂ ਸਨ, ਉਸੇ ਤਰ੍ਹਾਂ ਹੁਣ ਬਾਬਾ ਰਾਮ ਰਾਏ ਨੇ ਗੋਂਦਾਂ ਗੁੰਦਣੀਆਂ ਸ਼ੁਰੂ ਕਰ ਦਿੱਤੀਆਂ। ਗਿਆ ਫਿਰ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ, ਪਰ ਔਰੰਗਜ਼ੇਬ ਉਸ ਸਮੇਂ ਕਸ਼ਮੀਰ ਵਾਲੇ ਪਾਸੇ ਨੂੰ ਗਿਆ ਹੋਇਆ ਸੀ। ਬਾਰ-ਬਾਰ ਕੋਸ਼ਿਸ਼ਾਂ ਕੀਤੀਆਂ, ਔਰੰਗਜ਼ੇਬ ਦੇ ਵਜ਼ੀਰਾਂ ਨੂੰ, ਅਹਿਲਕਾਰਾਂ ਨੂੰ ਮਿਲਿਆ, ਕਹਿਣ ਲੱਗਾ, ਮੇਰਾ ਹੱਕ ਬਣਦਾ ਸੀ, ਪਰ ਗੁਰਗੱਦੀ ਮੇਰੇ ਛੋਟੇ ਭਰਾ ਨੂੰ ਦੇ ਦਿੱਤੀ ਗਈ ਹੈ, ਇਸ ਕਰਕੇ ਮੈਨੂੰ ਗੁਰਗੱਦੀ ਜਿਹੜੀ ਆ ਉਹ ਦਿਵਾਈ ਜਾਵੇ। ਸੋ ਜਦੋਂ ਕਸ਼ਮੀਰ ਤੋਂ ਔਰੰਗਜ਼ੇਬ ਵਾਪਸ ਆਇਆ ਏ, ਤਕਰੀਬਨ ਉਦੋਂ ਉਮਰ ਜਿਹੜੀ ਸੀ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੀ 7 ਸਾਲ ਹੋ ਚੁੱਕੀ ਸੀ। ਸੋ ਨਾਲ ਹੀ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਜਦੋਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੂੰ ਗੁਰਗੱਦੀ ਦਿੱਤੀ ਹੈ, ਤਾਂ ਗੁਰਗੱਦੀ ਦੇਣ ਤੋਂ ਬਾਅਦ ਗੁਰੂ ਹਰ ਰਾਏ ਸੱਚੇ ਪਾਤਸ਼ਾਹ ਜੀ 1661 ਦੇ ਵਿੱਚ ਹੀ ਗੁਰਗੱਦੀ ਦਿੱਤੀ ਗਈ ਹੈ, ਅਕਤੂਬਰ ਦੇ ਮਹੀਨੇ। ਤੇ ਅਕਤੂਬਰ ਦੇ ਮਹੀਨੇ 1661 ਦੇ ਵਿੱਚ ਹੀ ਗੁਰੂ ਹਰ ਰਾਏ ਸਾਹਿਬ ਜੀ ਜੋਤੀ ਜੋਤ ਸਮਾ ਗਏ ਨੇ। ਸੋ 7 ਸਾਲ ਦੀ ਉਮਰ ਗੁਰੂ ਹਰ ਰਾਏ ਸਾਹਿਬ ਜੀ ਦੀ ਹੋਈ। ਜਦੋਂ ਔਰੰਗਜ਼ੇਬ ਕਸ਼ਮੀਰ ਤੋਂ ਵਾਪਸ ਆਇਆ ਏ ਤੇ ਉਹਨੇ ਫਿਰ ਚਿੱਠੀ ਲਿਖ ਕੇ ਭੇਜੀ ਆ ਤੇ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੂੰ ਦਰਬਾਰ ਦੇ ਵਿੱਚ ਹਾਜ਼ਰ ਹੋਣ ਵਾਸਤੇ ਕਿਹਾ ਹੈ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਆਪਣੇ ਪਿਤਾ ਜੀ ਦੇ ਦੱਸੇ ਹੋਏ ਬਚਨਾਂ ਦੇ ਉੱਤੇ ਚੱਲਦਿਆਂ ਹੋਇਆਂ ਦਿੱਲੀ ਦਰਬਾਰ ਵਿਖੇ ਹਾਜ਼ਰ ਹੋਣ ਤੋਂ ਨਾਂਹ ਕਰ ਦਿੱਤੀ ਹੈ। ਭਾਵੇਂ ਕੁਝ ਕੱਚੇ ਪਿੱਲੇ ਸਿੱਖਾਂ ਨੇ ਸਮਝਾਉਣ ਦਾ ਯਤਨ ਕੀਤਾ ਹੈ ਕਿ ਦਰਬਾਰ ਦੇ ਨਾਲ ਵਿਗਾੜਨੀ ਨਹੀਂ ਚਾਹੀਦੀ, ਪਰ ਫਿਰ ਵੀ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ, ਬਹੁਤ ਛੋਟੀ ਉਮਰ ਹੈ, ਉਹਨਾਂ ਦਿੱਲੀ ਜਾਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਕਿਹਾ ਹੈ ਕਿ ਜੋ ਗੁਰੂ ਘਰ ਦੀ ਰੀਤ ਹੈ, ਜੋ ਹੁਕਮ ਸਾਡੇ ਗੁਰੂ ਪਿਤਾ ਜੀ ਗੁਰੂ ਹਰ ਰਾਏ ਸਾਹਿਬ ਜੀ ਨੇ ਕੀਤਾ ਸੀ, ਨਹਿ ਮਲੇਛ ਕੋ ਦਰਸ਼ਨ ਦੇਹੈਂ, ਨਹਿ ਮਲੇਛ ਕੋ ਦਰਸ਼ਨ ਲੇਹੈਂ, ਉਹਦੇ ਉੱਤੇ ਚੱਲ ਕੇ ਗੁਰਗੱਦੀ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਨਿਭਾਈ ਜਾਵੇਗੀ।
ਪਰ ਫਿਰ ਉਸ ਸਮੇਂ ਕੁਝ ਮੋਢੀ Sikh ਜੁੜੇ ਨੇ। ਮੋਢੀ ਸਿੱਖਾਂ ਨੇ, ਮੋਹਰੀ ਸਿੱਖਾਂ ਨੇ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੇ ਨਾਲ ਉਸ ਸਮੇਂ ਸਲਾਹ ਮਸ਼ਵਰਾ ਕੀਤਾ ਹੈ। ਉਧਰੋਂ ਚਿੱਠੀ ਪਹੁੰਚ ਗਈ ਹੈ ਔਰੰਗਜ਼ੇਬ ਦੇ ਕੋਲ ਵਾਪਸੀ ਕਿ ਗੁਰੂ ਹਰਕ੍ਰਿਸ਼ਨ ਜੀ ਕਦੇ ਵੀ ਦਿੱਲੀ ਦਰਬਾਰ ਦੇ ਵਿੱਚ ਹਾਜ਼ਰ ਨਹੀਂ ਹੋਣਗੇ। ਉਸ ਸਮੇਂ ਫਿਰ ਔਰੰਗਜ਼ੇਬ ਨੇ ਆਪਣੇ ਇੱਕ ਅਹਿਲਕਾਰ, ਇੱਕ ਵਜ਼ੀਰ ਰਾਜਾ ਜੈ Singh ਰਾਹੀਂ ਸੁਨੇਹਾ ਭਿਜਵਾਇਆ ਹੈ ਕਿ ਮੈਨੂੰ ਤੁਹਾਡੇ ਦਰਸ਼ਨਾਂ ਦੀ ਤਾਂਘ ਹੈ, ਮੈਂ ਤੁਹਾਡੇ ਕੋਲ ਹਾਜ਼ਰ ਨਹੀਂ ਹੋ ਸਕਦਾ, ਕਿਰਪਾ ਕਰਕੇ ਮੈਨੂੰ ਦਰਸ਼ਨ ਦੇਣ ਦੀ ਕਿਰਪਾਲਤਾ ਕਰੋ, ਮੈਂ ਤੁਹਾਡਾ ਬਹੁਤ ਹੀ ਆਦਰ ਮਾਣ ਸਤਿਕਾਰ ਕਰਾਂਗਾ। ਗੁਰੂ ਘਰ ਦੀ ਜੋ ਮਰਿਆਦਾ ਹੈ ਉਸ ਦੇ ਅਨੁਸਾਰ ਇੱਥੇ ਤੁਹਾਡਾ ਰਹਿਣ ਸਹਿਣ ਦਾ ਵੀ ਕੀਤਾ ਜਾਵੇਗਾ। ਤੁਸੀਂ ਆਓ, ਦਿੱਲੀ ਦੀਆਂ ਸੰਗਤਾਂ ਵੀ ਬਹਿਬਲ ਹਨ ਤੁਹਾਡੇ ਦਰਸ਼ਨਾਂ ਨੂੰ, ਉਹ ਵੀ ਦਰਸ਼ਨ ਕਰਨਾ ਚਾਹੁੰਦੀਆਂ ਹਨ। ਸੋ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਮੋਹਰੀ ਸਿੱਖਾਂ ਦੇ ਨਾਲ ਸਲਾਹ ਕੀਤੀ। ਉਸੇ ਤਰ੍ਹਾਂ ਹੀ 2200 ਘੋੜਸਵਾਰ ਨਾਲ ਲਿਆ, ਪਰਿਵਾਰ ਨਾਲ ਲਿਆ ਤੇ ਕੀਰਤਪੁਰ ਸਾਹਿਬ ਤੋਂ ਦਿੱਲੀ ਵੱਲ ਨੂੰ ਚਾਲੇ ਪਾਏ ਨੇ। ਬਹੁਤ ਸਾਰੇ ਕੌਤਕ ਪਾਤਸ਼ਾਹ ਜੀ ਨੇ ਰਸਤੇ ਦੇ ਵਿੱਚ ਕੀਤੇ ਨੇ, ਜਿਨ੍ਹਾਂ ਦਾ ਜ਼ਿਕਰ ਅਸੀਂ ਜਦੋਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦਾ ਜੀਵਨ Itihas ਤੁਹਾਡੇ ਨਾਲ ਸਾਂਝਾ ਕਰਾਂਗੇ ਤਾਂ ਵਿਸਥਾਰ ਦੇ ਵਿੱਚ ਤੁਹਾਡੇ ਨਾਲ ਉਹਨਾਂ ਕੌਤਕਾਂ ਦਾ ਜ਼ਿਕਰ ਕਰਾਂਗੇ, ਪਰ ਕੁਛ ਇੱਕ ਕੌਤਕ ਤੁਹਾਡੇ ਨਾਲ ਸਾਂਝੇ ਕਰ ਰਿਹਾ ਹਾਂ। ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਜਦੋਂ ਕੀਰਤਪੁਰ ਸਾਹਿਬ ਤੋਂ ਚੱਲੇ, ਰਸਤੇ ਦੇ ਵਿੱਚ ਪੰਜੋਖੜੇ ਨਾਂ ਦਾ ਇੱਕ ਸਥਾਨ ਆਉਂਦਾ, ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਪੰਜੋਖੜਾ ਸਾਹਿਬ। ਤਾਂ ਉੱਥੇ ਇੱਕ ਲਾਲ ਚੰਦ ਨਾਂ ਦਾ ਹੰਕਾਰੀ ਪੰਡਤ ਸੀ। ਉਹ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਨਾਂ ਤੇ ਰੱਖਿਆ ਹੈ ਹਰ ਕ੍ਰਿਸ਼ਨ, ਤੇ ਕ੍ਰਿਸ਼ਨ ਜੀ ਨੇ ਗੀਤਾ ਉਚਾਰੀ ਸੀ, ਜੇ ਵਾਕਈ ਹਰ ਕ੍ਰਿਸ਼ਨ ਹੋ ਤਾਂ ਗੀਤਾ ਦੇ ਅਰਥ ਕਰਕੇ ਦੱਸੋ। ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਉਹ ਆਪਣੇ ਨਗਰ ਦੇ ਵਿੱਚੋਂ ਕਿਸੇ ਐਸੇ ਨੂੰ ਲੈ ਆਉਣਾ ਜਿਹੜਾ ਮੱਤ ਬੁੱਧ ਕਰਕੇ ਬਹੁਤ ਹੀ ਛੋਟੀ ਬੁੱਧ ਹੋਵੇ ਜਿਸ ਦੀ, ਜੋ ਬਹੁਤ ਜ਼ਿਆਦਾ ਸਿਆਣਾ ਨਹੀਂ ਹੋਵੇ, ਉਸ ਨੂੰ ਲੈ ਆਓ, ਉਹ ਵੀ ਗੀਤਾ ਦੇ ਅਰਥ ਕਰ ਦੇਵੇਗਾ। ਇਤਿਹਾਸਕਾਰਾਂ ਮੁਤਾਬਕ ਛੱਜੂ ਝੀਰ ਨਾਂ ਦੇ ਇੱਕ ਸ਼ਖਸ ਨੂੰ ਗੁਰੂ ਸਾਹਿਬ ਦੇ ਸਨਮੁਖ ਪੇਸ਼ ਕੀਤਾ ਗਿਆ, ਜਿਸ ਵਿੱਚ ਕੋਈ ਵੱਡੀ ਸਿਆਣਪ ਨਹੀਂ ਸੀ। ਕੁਛ ਇੱਕ ਨੇ ਉਸ ਨੂੰ ਅਰਧ ਬੁੱਧੀ ਦਾ ਮਾਲਕ, ਅਲਪ ਬੁੱਧੀ ਦਾ ਮਾਲਕ ਵੀ ਕਿਹਾ ਹੈ। ਜਦੋਂ ਪੇਸ਼ ਕੀਤਾ, ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥ ਦੀ ਇੱਕ ਸੋਟੀ ਉਸ ਦੇ ਸਿਰ ਦੇ ਉੱਤੇ ਟਿਕਾਈ ਤੇ ਲਾਲ ਚੰਦ ਨੂੰ ਕਹਿਣ ਲੱਗੇ, ਪੁੱਛ ਜਿਹੜਾ ਵੀ ਸਵਾਲ ਪੁੱਛਣਾ ਚਾਹੁੰਦਾ ਹੈ। ਲਾਲ ਚੰਦ ਨੇ ਗੀਤਾ ਵਿੱਚੋਂ ਬਹੁਤ ਸਾਰੇ ਸਵਾਲ ਪੁੱਛੇ ਤੇ ਛੱਜੂ ਝੀਰ ਨੇ ਉਹ ਸਾਰੀ ਉਹਦੀ ਨਿਸ਼ਾ ਕਰਵਾਈ। ਹਰ ਸਵਾਲ ਦਾ ਜਵਾਬ ਬਹੁਤ ਹੀ ਵਧੀਆ ਦਿੱਤਾ। ਲਾਲ ਚੰਦ ਇਹ ਵੇਖ ਸੁਣ ਕੇ ਹੈਰਾਨ ਰਹਿ ਗਿਆ। ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਸੀਸ ਝੁਕਾਇਆ, ਮੁਆਫੀ ਮੰਗੀ, ਸਿੱਖੀ ਦੀ ਦਾਤ ਬਖਸ਼ੀ। ਪਾਤਸ਼ਾਹ ਜੀ ਨੇ ਲਾਲ ਚੰਦ ਨੂੰ ਫਿਰ ਉਸ ਸਮੇਂ ਮੁਆਫੀ ਨਹੀਂ ਕੀਤਾ, ਬਲਕਿ ਸਿੱਖੀ ਦੀ ਦਾਤ ਪਾਤਸ਼ਾਹ ਜੀ ਨੇ ਉਹਨੂੰ ਬਖਸ਼ਿਸ਼ ਕੀਤੀ ਆ। Itihas ਦੇ ਵਿੱਚ ਆਉਂਦਾ ਕਿ ਇਹੋ ਲਾਲ ਚੰਦ ਫਿਰ 1699 ਦੀ ਵਿਸਾਖੀ ਨੂੰ ਅੰਮ੍ਰਿਤ ਛਕ ਕੇ ਲਾਲ Singh ਬਣਿਆ ਏ, Singh ਸਜਿਆ ਏ ਤੇ ਜਿਸ ਨੇ ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤ ਪਾਈ ਆ। ਉਧਰ ਛੱਜੂ ਝੀਰ ਜਿਹੜਾ ਅਲਪ ਬੁੱਧੀ ਦਾ ਮਾਲਕ ਸੀ, ਜਿਸ ਨੇ ਗੀਤਾ ਦੇ ਅਰਥ ਕੀਤੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਨਾਲ, ਪਾਤਸ਼ਾਹ ਜੀ ਨੇ ਉਸ ਨੂੰ ਪ੍ਰਚਾਰਕ ਬਣਾ ਕੇ ਉੜੀਸਾ ਦੀ ਧਰਤੀ ਵਾਲੇ ਪਾਸੇ ਨੂੰ ਭੇਜਿਆ ਏ ਤੇ ਉਸ ਦਾ ਪੋਤਰਾ ਹੀ ਭਾਈ ਹਿੰਮਤ Singh ਹੋਇਆ ਏ, ਜਿਸ ਨੇ ਬਾਅਦ ਦੇ ਵਿੱਚ Singh ਸੱਜ ਕੇ ਭਾਈ ਹਿੰਮਤ Singh ਬਣਿਆ ਏ। ਸੋ ਗੁਰੂ ਪਾਤਸ਼ਾਹ ਜੀ ਜਦੋਂ ਪੰਜੋਖੜੇ ਤੋਂ ਹੁੰਦੇ ਹੋਏ ਦਿੱਲੀ ਪਹੁੰਚੇ ਨੇ, ਤਾਂ ਔਰੰਗਜ਼ੇਬ ਨੇ ਇਹ ਦੇਖਣ ਵਾਸਤੇ ਕਿ ਇਹ ਇੱਕ ਬਾਲਕ ਏ ਜਾਂ ਵਾਕਈ ਇਹਦੇ ਵਿੱਚ ਗੁਰੂ ਘਰ ਦੀ ਜਾਂ ਗੁਰੂ ਵਾਲੀ ਅਜ਼ਮਤ ਕੋਈ ਹੈ, ਤਾਂ ਉਸ ਸਮੇਂ ਉਸਨੇ ਆਪਣੀਆਂ ਬਹੁਤ ਸਾਰੀਆਂ ਰਾਣੀਆਂ ਨੂੰ ਗੋਲੀਆਂ ਵਾਲੇ ਕੱਪੜੇ ਪਵਾ ਕੇ ਅਤੇ ਗੋਲੀਆਂ ਨੂੰ ਰਾਣੀਆਂ ਵਾਲੇ ਕੱਪੜੇ ਪਵਾ ਕੇ ਗੁਰੂ ਪਾਤਸ਼ਾਹ ਜੀ ਦੇ ਪਰਖ ਕਰਨਾ, ਤਾਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਉਸ ਸਮੇਂ ਗੱਲ ਕਹੀ, ਪਾਤਸ਼ਾਹ ਜੀ ਨੇ ਉਹਨਾਂ ਸਾਰਿਆਂ ਨੂੰ ਪਹਿਚਾਨ ਲਿਆ ਤੇ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਹਾ, "ਮਹਾਰਾਜ ਕੀ ਤੂੰ ਪਟਰਾਣੀ ਕਪਟ ਕਰਬੇ ਬਿਦਸ਼ਾਨੀ।" ਤੂੰ ਮਹਾਰਾਜ ਦੀਆਂ ਪਟਰਾਣੀਆਂ ਤੇ ਇਹ ਕਿਸ ਕਾਰਨ ਕਰਕੇ ਤੁਸੀਂ ਇਹ ਕਪਟ ਕਰ ਰਹੀਆਂ ਜੇ? ਪਾਤਸ਼ਾਹ ਜੀ ਨੇ ਪਛਾਣਿਆ, ਔਰੰਗਜ਼ੇਬ ਦੀ ਨਿਸ਼ਾ ਹੋ ਗਈ ਤੇ ਔਰੰਗਜ਼ੇਬ ਫਿਰ ਉਸ ਸਮੇਂ ਦਰਸ਼ਨ ਕਰਨ ਵਾਸਤੇ ਆਇਆ। ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਇਆ। ਰਾਜਾ ਜੈ Singh ਨੇ ਉਸ ਸਮੇਂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਬੰਗਲੇ ਦੇ ਵਿੱਚ ਨਿਵਾਸ ਕਰਾਇਆ ਹੋਇਆ ਸੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਬੰਗਲਾ ਸਾਹਿਬ ਬਣਿਆ ਹੋਇਆ ਹੈ। ਔਰੰਗਜ਼ੇਬ ਆਇਆ, ਤਿੰਨ ਘੜੀਆਂ ਦਰਵਾਜ਼ੇ ਅੱਗੇ ਖਲੋਤਾ ਰਿਹਾ, ਪਰ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦਿੱਤੇ, ਇਨਕਾਰ ਕਰ ਦਿੱਤਾ ਏ ਕਿ ਗੁਰੂ ਪਿਤਾ ਦਾ ਹੁਕਮ ਹੈ ਕਿ ਨਾ ਮਲੇਛ ਦੇ ਦਰਸ਼ਨ ਕਰਨੇ ਨੇ, ਭਾਵ ਨਾ ਔਰੰਗਜ਼ੇਬ ਦੇ ਦਰਸ਼ਨ ਕਰਨੇ ਨੇ, ਨਾ ਹੀ ਉਸ ਨੂੰ ਦਰਸ਼ਨ ਦੇਣੇ ਨੇ। ਤਿੰਨ ਘੜੀਆਂ ਔਰੰਗਜ਼ੇਬ ਬੂਹੇ ਅੱਗੇ ਖਲੋਤਾ ਰਿਹਾ, ਪਰ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦਿੱਤੇ।
ਸੋ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ, ਜਿਸ ਤਰ੍ਹਾਂ ਕਿ ਦੱਸਿਆ ਹੈ ਕਿ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਹਰ ਰਾਏ ਜੀ ਗੁਰਗੱਦੀ ਦੇਣ ਤੋਂ ਬਾਅਦ ਜੋਤੀ ਜੋਤ ਸਮਾ ਗਏ ਸਨ। ਪਰ ਗੁਰੂ ਹਰ ਰਾਏ ਸਾਹਿਬ ਸੱਚੇ ਪਾਤਸ਼ਾਹ ਜੀ, ਜਿਸ ਤਰ੍ਹਾਂ ਕਿ ਪਿਛਲੇ ਅਧਿਆਏ ਦੇ ਵਿੱਚ ਦੱਸਿਆ ਸੀ ਕਿ ਗੁਰੂ ਹਰ ਰਾਏ ਸਾਹਿਬ ਜੀ ਜਦੋਂ ਗੋਇੰਦਵਾਲ ਸਾਹਿਬ ਵਾਲੇ ਪਾਸੇ ਗਏ ਨੇ ਕੀਰਤਪੁਰ ਸਾਹਿਬ ਤੋਂ, ਤਾਂ ਉਹ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਵੀ ਗਏ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਉਸ ਸਮੇਂ ਮਿਲੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਹੀ ਉਹਨਾਂ ਨੇ ਉਸ ਸਮੇਂ ਹੁਕਮ ਕੀਤਾ ਸੀ ਕਿ ਤੁਸੀਂ ਹੁਣ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਤੋਂ ਕੁਝ ਸਮੇਂ ਵਾਸਤੇ ਦੂਰ ਜਾਓ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿੱਥੇ ਸੰਗਤਾਂ ਨੇ, ਉਹਨਾਂ ਵਿੱਚ ਜਾ ਕੇ ਗੁਰੂ ਘਰ ਦੀ ਜੋ ਮਰਿਆਦਾ ਹੈ ਦ੍ਰਿੜ ਕਰਵਾਓ। ਇਸ ਕਰਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇਹਨਾਂ ਤੀਰਥ ਸਥਾਨਾਂ ਤੇ ਗਏ ਨੇ। ਭੱਟ ਵਹੀਆਂ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੀਰਥਾਂ ਸਥਾਨਾਂ ਦੇ ਉੱਤੇ ਲੋਕਾਂ ਨੂੰ ਸਿੱਧੇ ਰਾਹ ਪਾਉਂਦਿਆਂ ਹੋਇਆਂ 1664 ਦੇ ਵਿੱਚ ਦਿੱਲੀ ਵਿਖੇ ਭਾਈ ਕਲਿਆਣਾ ਜੀ ਦੀ ਧਰਮਸ਼ਾਲਾ ਦੇ ਵਿੱਚ ਆਏ ਨੇ, ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਆਪਸ ਦੇ ਵਿੱਚ ਮਿਲਾਪ ਹੋਇਆ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਹੁਕਮ ਕੀਤਾ ਹੈ ਕਿ ਤੁਸੀਂ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਉੱਤੇ ਜਿੰਨੀ ਛੇਤੀ ਤੋਂ ਛੇਤੀ ਹੋ ਸਕਦਾ ਹੈ ਪਹੁੰਚ ਜਾਓ। 3 ਦਿਨ ਤੱਕ ਆਪਸੀ ਮਿਲਾਪ ਹੋਇਆ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਤੇ ਗੁਰੂ ਤੇਗ ਬਹਾਦਰ ਜੀ ਦਾ। ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਫਿਰ ਗੁਰੂ ਤੇਗ ਬਹਾਦਰ ਨੂੰ ਬਾਬੇ ਬਕਾਲਾ ਸਾਹਿਬ ਜੀ ਦੀ ਧਰਤੀ ਵੱਲ ਤੋਰ ਦਿੱਤਾ ਹੈ। ਗੁਰੂ ਤੇਗ ਬਹਾਦਰ ਜੀ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਦੇ ਉੱਤੇ ਪਹੁੰਚ ਗਏ ਨੇ। ਉਧਰ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦਿੱਲੀ ਦੀਆਂ ਸੰਗਤਾਂ ਦਾ ਉਧਾਰ ਕਰਦਿਆਂ ਹੋਇਆਂ ਜੋਤੀ ਜੋਤ ਸਮਾ ਗਏ ਨੇ। ਪਰ ਕਿਵੇਂ ਜੋਤੀ ਜੋਤ ਸਮਾਏ, ਕੀ ਬਿਧ ਬਣੀ, ਇਸ ਦਾ ਅਸੀਂ ਤੁਹਾਡੇ ਨਾਲ ਸਾਂਝ ਅਗਲੇ ਅਧਿਆਇ ਦੇ ਵਿੱਚ ਕਰਾਂਗੇ। ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਸਾਚਾ ਗੁਰੂ ਲਾਧੋ ਰੇ ਬਾਰੇ ਜਾਂ ਬਾਬਾ ਬਸਹਿ ਗ੍ਰਾਮ ਬਕਾਲੇ ਬਾਰੇ ਉਸ ਸਮੇਂ ਕੀ ਬਚਨ ਕੀਤੇ, ਇਸ ਸੰਬੰਧੀ ਅਸੀਂ Sikh Chapter ਦੇ ਅਗਲੇ ਅਧਿਆਇ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। 9 ਤਰੀਕ ਨੂੰ ਸਾਚਾ ਗੁਰੂ ਲਾਧੋ ਰੇ ਦਿਵਸ ਹੈ, ਉਦੋਂ ਤੱਕ ਅਸੀਂ ਇਹ ਸਾਰੀ ਵਾਰਤਾ ਤੁਹਾਡੇ ਅਰਪਣ ਕਰ ਦੇਣੀ ਹੈ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸ਼ੇਅਰ ਵੀ ਕਰੋ, ਤਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ Itihas ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਤੱਕ ਪਹੁੰਚ ਸਕੇ। ਸੋ ਅਗਲਾ Itihas ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਕਿੰਨਾ ਹਾਲਾਤਾਂ ਦੇ ਵਿੱਚ ਜੋਤੀ ਜੋਤ ਸਮਾਏ, ਅਗਲੇ ਅਧਿਆਇ ਦੇ ਨਾਲ ਤੁਹਾਡੇ ਦੇ ਨਾਲ ਅਗਲੇ ਅਧਿਆਇ ਵਿੱਚ ਸਾਂਝਾ ਕੀਤਾ ਜਾਵੇਗਾ। ਸੋ ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।